ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ, ਪਰੰਤੂ ਕੁਝ ਕੁ ਕਿਸਾਨ ਵੀਰਾਂ ਦਾ ਕਹਿਣਾ ਅਸਲੀ ਪਰੇਸ਼ਾਨੀ ਤਾਂ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਝੋਨਾ ਲਾ ਦਿੰਦੇ ਹਾਂ ਅਤੇ ਸਾਡਾ ਝੋਨਾ ਚੱਲਦਾ ਹੀ ਨਹੀਂ। ਹਾਂ ਦੋਸਤੋ, ਉਹਨਾਂ ਦਾ ਕਹਿਣਾ ਕਿ ਸਾਡਾ ਜਿਹੜਾ ਝੋਨਾ ਗਾ ਪੂਰਾ ਸੁੱਕ ਕੇ ਚੱਲਦਾ, ਜਿਹਦੇ ਕਰਕੇ ਹਫ਼ਤਾ 8 ਦਿਨ ਵੈਸੇ ਹੀ ਅਸੀਂ ਲੇਟ ਹੋ ਜਾਂਦੇ ਹਾਂ। ਕਈ ਵਾਰ ਤਾਂ ਇਹ ਡੱਕੇ ਸਾਨੂੰ ਦੁਬਾਰੇ ਲਾਉਣੇ ਪੈਂਦੇ, ਝੋਨਾ ਸਾਨੂੰ ਦੁਬਾਰੇ ਲਾਉਣਾ ਪੈਂਦਾ, ਗਲ ਜਾਂਦਾ, ਮੱਚ ਜਾਂਦਾ। ਤਾਂ ਜੇਕਰ ਤੁਹਾਡੇ ਵੀ ਖੇਤਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਆ ਤਾਂ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਸਸਤਾ, ਮੈਂ ਸਸਤਾ ਨਹੀਂ ਕਹੂੰਗਾ, ਬਿਲਕੁਲ ਫ੍ਰੀ ਵਾਲਾ ਫਾਰਮੂਲਾ ਕਹੂੰਗਾ, ਕਿਉਂਕਿ ਦੋਸਤੋ ਜਿਹੜੀ ਇਹ ਖਾਦ ਆ ਇਹ ਹਰ ਇੱਕ ਕਿਸਾਨ ਦੇ ਘਰ, ਗਰੀਬ ਤੋਂ ਗਰੀਬ ਕਿਸਾਨ ਦੇ ਘਰ ਵੀ ਮੌਜੂਦ ਆ। ਹਾਂ ਦੋਸਤੋ, ਆਪਾਂ ਕਰਨਾ ਕੀ ਆ? ਆਪਾਂ ਕੀ ਕਰਨਾ ਕਿ 30 ਤੋਂ 35 ਕਿਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ Urea ਲੈਣੀ ਆ ਅਤੇ ਵੱਧ ਤੋਂ ਵੱਧ ਤੁਸੀਂ ਇੱਕ ਗੱਟੇ ਤੱਕ Urea ਲੈ ਸਕਦੇ ਹੋ ਅਤੇ ਇਸ ਨੂੰ ਸੁੱਕੇ ਖੇਤ ਦੇ ਵਿੱਚ ਛਿੱਟਾ ਦੇ ਦਿਓ। ਤਾਂ ਦੋਸਤੋ, ਛਿੱਟਾ ਦੇਣ ਤੋਂ ਬਾਅਦ ਆਪਾਂ ਇਸ Urea ਨੂੰ ਉਹ ਵੀ ਨਹੀਂ ਪਿਆ ਰਹਿਣ ਦੇਣਾ। ਆਪਾਂ ਕੀ ਕਰਨਾ ਕਿ ਇਹਦੇ ਉੱਪਰ ਹਲਕੇ ਹਲਕੇ ਹਲ ਲਾਉਣੇ ਆ ਤਾਂ ਕਿ ਇਹ ਥੋੜ੍ਹੀ ਜਿਹੀ ਮਿੱਟੀ 'ਚ ਮਿਕਸ ਹੋ ਜੇ। ਆਪਾਂ ਬਸ ਇਕੱਲੀ ਮਿੱਟੀ ਦੇ ਵਿੱਚ ਮਿਕਸ ਕਰਨੀ ਆ, ਜ਼ਿਆਦੇ ਹਲ ਡੂੰਘੇ ਨਹੀਂ ਲਾਉਣੇ। ਜੇਕਰ ਡੂੰਘੇ ਹਲ ਲਗਾ ਦਿੱਤੇ ਫਿਰ Urea ਪਾਉਣ ਦਾ ਕੋਈ ਵੀ ਫਾਇਦਾ ਨਹੀਂ, ਸਗੋਂ ਆਪਣਾ ਨੁਕਸਾਨ ਹੀ ਆ। ਤਾਂ ਆਪਾਂ ਜਦੋਂ ਇਹਨੂੰ ਮਿੱਟੀ ਵਿੱਚ ਮਿਕਸ ਕਰਤਾ ਤਾਂ ਉਸ ਤੋਂ 3 ਦਿਨਾਂ ਬਾਅਦ ਆਪਾਂ ਇਸ ਖੇਤ ਦੇ ਵਿੱਚ ਪਾਣੀ ਛੱਡਣਾ, ਯਾਨੀ ਕਿ ਕੱਦੂ ਕਰਨਾ ਤੇ ਝੋਨਾ ਲਗਾ ਦੇਣਾ। ਅਤੇ ਜੇਕਰ 1-2 ਦਿਨ ਉੱਪਰ ਵੀ ਟੱਪਦੇ ਆ ਤਾਂ ਵੀ ਕੋਈ ਚੱਕਰ ਨਹੀਂ। ਜੇਕਰ ਇੱਕ ਹਫ਼ਤੇ ਬਾਅਦ ਵੀ ਆਪਾਂ ਝੋਨਾ ਲਗਾਉਂਦੇ ਆ ਤਾਂ ਵੀ ਆਪਾਂ ਨੂੰ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਣਗੇ, ਸ਼ਾਨਦਾਰ ਮਿਲਣਗੇ, ਪਰੰਤੂ ਇੱਕ ਹਫ਼ਤੇ ਤੋਂ ਉੱਪਰ ਆਪਾਂ ਸਮਾਂ ਨਹੀਂ ਲੈ ਕੇ ਜਾਣਾ। ਤੇ ਇਹ ਜਿਹੜਾ ਫਾਰਮੂਲਾ ਸੁੱਕੇ ਖੇਤ ਦੇ ਵਿੱਚ Urea ਪਾਉਣ ਵਾਲਾ, ਤੁਸੀਂ ਸਿਰਫ ਇੱਕ ਕਿੱਲੇ ਤੇ ਹੀ ਟਰਾਈ ਕਰਨਾ। ਹਾਂ ਦੋਸਤੋ, ਆਪਾਂ ਟਰਾਇਲ ਲਾਉਣਾ ਇੱਕ ਕਿੱਲੇ ਤੇ, ਤੇ ਉਹੀ ਕਿਸਾਨ ਵੀ ਟਰਾਇਲ ਲਾਉਣ ਜਿਨ੍ਹਾਂ ਦਾ ਝੋਨਾ ਮੱਚ ਜਾਂਦਾ, ਗਲ ਜਾਂਦਾ, ਦੁਬਾਰੇ ਡੱਕੇ ਲਾਉਣੇ ਪੈਂਦੇ ਆ, ਜਾਂ ਤੁਹਾਡਾ ਪਾਣੀ ਮਾੜਾ, ਜਾਂ ਫਿਰ ਤੁਹਾਡਾ ਝੋਨਾ ਸੁੱਕ ਕੇ ਚੱਲਦਾ, ਜਿਹਦੇ ਕਰਕੇ ਤੁਸੀਂ ਹਫ਼ਤਾ 8 ਦਿਨ ਲੇਟ ਹੋ ਜਾਂਦੇ ਆ। ਤਾਂ ਕਿਰਪਾ ਕਰਕੇ ਉਹ ਕਿਸਾਨ ਵੀਰ ਇੱਕ ਕਿੱਲੇ ਤੇ ਇਹ ਟਰਾਇਲ ਜ਼ਰੂਰ ਲਗਾਉਣ। ਪਰੰਤੂ ਯਾਦ ਰਹੇ ਦੋਸਤੋ, ਆਪਾਂ ਸੁੱਕੇ ਖੇਤ ਦੇ ਵਿੱਚ ਇਕੱਲੀ Urea ਪਾਉਣੀ ਹੈ, ਇਹਦੇ ਨਾਲ DAP ਨਹੀਂ ਪਾਉਣੀ। ਜੇਕਰ ਤੁਸੀਂ ਝੋਨੇ ਦੇ ਵਿੱਚ DAP ਪਾਉਣਾ ਚਾਹੁੰਦੇ ਹੋ ਤਾਂ ਜੇਕਰ ਤੁਸੀਂ ਹਲਾਂ ਨਾਲ ਕੱਦੂ ਕਰਦੇ ਹੋ ਤਾਂ ਲਾਸਟ ਕੱਦੂ ਕਰਨ ਤੋਂ ਪਹਿਲਾਂ ਪਾ ਸਕਦੇ ਹੋ, ਅਤੇ ਜੇਕਰ ਤੁਸੀਂ ਰੂਟਾਵੇਟਰ ਨਾਲ ਕੱਦੂ ਕਰਦੇ ਹੋ ਤਾਂ ਰੂਟਾਵੇਟਰ ਮਾਰਨ ਤੋਂ ਪਹਿਲਾਂ ਤੁਸੀਂ DAP ਪਾ ਸਕਦੇ ਹੋ। ਬਾਕੀ ਹੁਣ ਤੁਸੀਂ ਕਮੈਂਟ ਕਰਕੇ ਵੀ ਦੱਸਣਾ ਜਿਹੜੇ ਕਿਸਾਨ ਵੀਰ ਸੁੱਕੇ ਖੇਤ ਦੇ ਵਿੱਚ Urea ਪਾਉਂਦੇ ਆ, ਕਿੰਨੀ ਪਾਉਂਦੇ ਆ ਅਤੇ ਕੱਦੂ ਕਰਨ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਪਾਉਂਦੇ ਆ, ਅਤੇ ਤੁਹਾਨੂੰ ਰਿਜ਼ਲਟ ਕਿੰਨਾ ਕੁ ਜ਼ਿਆਦਾ ਵਧੀਆ ਮਿਲਦਾ ਵੀ ਆ ਜਾਂ ਨਹੀਂ। ਕਿਉਂਕਿ ਦੋਸਤੋ ਬਹੁਤ ਜ਼ਿਆਦਾ ਵੱਡੀ ਗਿਣਤੀ ਆ ਕਿਸਾਨਾਂ ਦੀ ਜਿਹੜੇ ਸੁੱਕੇ ਖੇਤ ਦੇ ਵਿੱਚ Urea ਪਾ ਕੇ ਖੇਤੀ ਕਰਦੇ ਆ ਤੇ ਜਿਨ੍ਹਾਂ ਦਾ ਕਹਿਣਾ ਕਿ ਰਿਜ਼ਲਟ ਬਹੁਤ ਜ਼ਿਆਦਾ ਸ਼ਾਨਦਾਰ ਮਿਲਦੇ ਆ, ਬਹੁਤ ਜ਼ਿਆਦਾ ਵਧੀਆ ਮਿਲਦੇ ਆ। ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।